ਬਹੁਤ ਅੱਛਾ ਰਿਸਪੌਂਸ ਹੈ ਜੀ। ਮੈਨੂੰ ਲੋਕੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਮੇਰੇ ਵੱਲੋਂ ਕੀਤੇ ਹੋਏ ਪੰਜਾਬ ਪ੍ਰਤੀ ਸੇਵਾ ਨੂੰ ਪ੍ਰਵਾਨ ਕਰ ਰਹੇ ਨੇ ਔਰ ਮੈਨੂੰ ਵੋਟਾਂ ਪਾਉਣ ਦਾ ਯਕੀਨ ਦਿਵਾ ਰਹੇ ਨੇ। ਭਗਵੰਤ ਮਾਨ ਦੱਸੇ ਨਾ ਕਿ ਜਦੋਂ ਤੱਕ ਤਾਂ ਗੋਲਡੀ ਕਾਂਗਰਸ ਵਿੱਚ ਸੀ, ਉਦੋਂ ਤੱਕ ਉਹਦੇ ਖਿਲਾਫ ਵਿਜੀਲੈਂਸ ਦੀਆਂ ਜਾਂਚਾਂ ਚੱਲ ਰਹੀਆਂ ਸੀ, ਉਹ ਕਰਪਟ ਸੀਗਾ, ਬਹੁਤ ਮਾੜਾ ਸੀ ਔਰ ਉਹਨੂੰ ਜਲੀਲ ਕੀਤਾ ਜਾ ਰਿਹਾ ਸੀਗਾ। ਹੁਣ ਉਹ ਕਿਹੜੇ ਆਧਾਰ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਲੈ ਕੇ, ਹੁਣ ਉਹ ਅ, ਇਮਾਨਦਾਰ ਹੋ ਗਏ ਨੇ ਉਹਨਾਂ ਦੀ ਜਦੋਂ ਉਹਨਾਂ ਦੀ ਪਾਰਟੀ ਜੁਆਇਨ ਕਰ ਲਈ? ਜਦੋਂ ਗੋਲਡੀ ਨੂੰ ਪੁੱਛਣਾ ਚਾਹੁੰਦਾ ਕਿ ਤੇਰੀ ਅ, ਘਰਵਾਲੀ ਨੂੰ ਆਮ ਆਦਮੀ ਪਾਰਟੀ ਦੇ ਕਿਸੇ, ਕੀ ਕਹਿੰਦੇ ਹੁੰਦੇ ਆ ਕਿ ਅ, ਇੱਕ ਮੇਲਾ ਸਿੰਘ ਕੋਈ ਵਿਅਕਤੀ ਸੀ, ਉਹਨੇ ਇਹਦੀ ਵਾਈਫ ਨੂੰ ਮੈਂਟਲ ਟੌਰਚਰ ਕੀਤਾ, ਮਗਰ ਹੀ ਟੈਂਪੂ ਜਿਹਾ ਚੜ੍ਹਾ ਛੱਡਿਆ। ਉਹ ਉਸ ਆਦਮੀ ਨੂੰ ਭਗਵੰਤ ਮਾਨ ਨੇ ਮੁੱਖ ਮੰਤਰੀ ਬਣ ਕੇ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ। ਕੀ ਗੋਲਡੀ ਉਹ ਸਾਰੀ ਜੋ ਉਹਦੀ ਅ, ਜੋ ਉਹਦੀ ਤੋਹੀਨ ਹੋਈ ਹੈ ਉਹਦੀ ਘਰਵਾਲੀ ਦੀ, ਉਸ ਨਾਲ ਸਹਿਮਤ ਹੈ? ਔਰ ਕੀ ਅ, ਅੱਜ ਜਿਹੜਾ ਹੈਗਾ ਉਹ ਜੁਆਇਨ ਕੀਤਾ ਉਸਨੇ ਆਮ ਆਦਮੀ ਪਾਰਟੀ, ਕਿ ਜੋ ਉਹਦੇ ਨਾਲ ਮੈਂਟਲ ਟੌਰਚਰ ਹੋਇਆ, ਉਹਦੇ ਖਿਲਾਫ ਜਾਂਚਾਂ ਹੋਈਆਂ, ਉਹਦੀ ਇੱਕ ਕਿਸਮ ਦੀ ਪਬਲਿਕ ਇਮੇਜ ਡੈਮੇਜ ਕੀਤੀ ਗਈ, ਉਹਦੀ ਵਾਈਫ ਦਾ ਉਹਨੂੰ ਇਨਸਲਟ ਕੀਤਾ ਗਿਆ, ਕੀ ਹੁਣ ਗੋਲਡੀ ਸਹਿਮਤ ਹੈ ਕਿ ਮੈਂ ਆਮ ਆਦਮੀ ਪਾਰਟੀ ਵਿੱਚ ਜੋ ਗਿਆ ਵਾਂ ਉਹ ਬੜਾ ਅੱਛਾ ਫੈਸਲਾ? ਮੇਰੇ ਹਿਸਾਬ ਨਾਲ ਉਹ ਗਲਤ ਫੈਸਲਾ ਵਾ। ਉਹਨਾਂ ਨੂੰ ਕਾਂਗਰਸ ਉਹਨਾਂ ਨੂੰ ਕਾਂਗਰਸ ਨੇ ਬਹੁਤ ਥੋੜ੍ਹੀ ਜਿਹੀ ਉਮਰ ਵਿੱਚ ਐਮਐਲਏ ਬਣਾ ਦਿੱਤਾ ਸੀ, ਫਿਰ ਉਹਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾ ਦਿੱਤਾ ਸੰਗਰੂਰ ਦਾ, ਫਿਰ ਉਹਨੂੰ ਜਿਮਨੀ ਚੋਣ ਲੜਾਤੀ। ਹੁਣ ਜਿਮਨੀ ਚੋਣ ਵਿੱਚ ਸਿਰਫ ਪਚੱਤਰ ਹਜ਼ਾਰ ਵੋਟ ਪਈ। How does he think ਕਿ ਮੈਂ ਕਿਸੇ ਨੇ ਉਹਦਾ ਅਧਿਕਾਰ ਖੋਹਿਆ? ਪਚੱਤਰ ਹਜ਼ਾਰ ਵੋਟ ਵਾਲੇ ਨੂੰ ਤਾਂ ਕਾਂਗਰਸ ਨੇ ਕਦੇ ਵੀ ਨੋਮੀਨੇਟ ਨਹੀਂ ਕਰਨਾ ਸੀਗਾ। ਇਹ ਤਾਂ ਪਚੱਤਰ ਹਜ਼ਾਰ ਵੋਟ ਪੈਣ ਦੇ ਨਤੀਜੇ ਤੋਂ ਬਾਅਦ ਉਹਨੂੰ ਸਮਝ ਲੈਣਾ ਚਾਹੀਦਾ ਸੀਗਾ। ਸੋ ਇਸ ਕਰਕੇ ਉਹ ਜਿਹੜਾ ਫੈਸਲਾ ਉਹਨਾਂ ਦਾ ਹੈਗਾ, ਉਹ ਆਉਣ ਵਾਲੇ ਸਮੇਂ 'ਚ you will you will realise ਕਿ ਉਹ ਇੱਕ ਅ, ਬੜਾ ਵੱਡਾ ਸਿਆਸੀ ਉਹਨਾਂ ਨੇ ਅ, ਅ, ਗਲਤ ਫੈਸਲਾ ਲਿਆ। ਬੜਾ ਵੱਡਾ ਮਸਲਾ ਜੀ ਇਹ ਵਾਤਾਵਰਨ ਦਾ ਮਸਲਾ ਵੀ, ਜਿਹੜੇ ਸਾਡੇ ਮੇਜਰ ਇੰਡਸਟਰੀਜ਼, ਚੰਗੀਆਂ ਇੰਡਸਟਰੀਜ਼ ਹਨ ਜਿਹੜੇ ਪਾਣੀ ਨੂੰ ਟਰੀਟ ਕਰਦੇ ਨੇ, ਜਿਹੜਾ ਇੰਡਸਟਰੀਅਲ ਵੇਸਟ ਨੂੰ ਟਰੀਟ ਕਰਕੇ ਤੇ ਉਸ ਨੂੰ ਅ, ਫਿਰ ਉਹਨੂੰ ਅ, ਅ, ਜਿਹੜਾ ਹੈ ਉਹ ਛੱਡਦੇ ਨੇ। ਬਹੁਤ ਸਾਰੀ ਵਪਾਰ ਇੱਦਾਂ ਦੇ ਨੇ ਕਿ ਜਿਨ੍ਹਾਂ ਨੇ ਆਪਣੇ ਹੀ ਅ, ਫੈਕਟਰੀਆਂ ਦੇ ਅੰਦਰ ਜਿਹੜੇ sewerage treatment, industrial waste treatment plants ਨੇ, ਉਹ ਕਈ ਕਈ ਕਰੋੜਾਂ ਰੁਪਏ ਦੇ ਨੇ, ਮਹਿੰਗੇ ਨੇ। ਉਹਨਾਂ ਦਾ ਪੈਸਾ ਬਚਾਉਣ ਵਾਸਤੇ ਆਪਣੀਆਂ ਫੈਕਟਰੀਆਂ ਦੇ ਅੰਦਰ ਹੀ ਬੋਰ ਕੀਤੇ ਹੋਏ ਨੇ ਵੱਡੇ ਵੱਡੇ। ਉਹ ਜਿਹੜਾ ਵੀ ਗੰਦ ਮੰਦ ਹੁੰਦਾ ਉਹਨਾਂ ਦੀ ਫੈਕਟਰੀ ਦਾ, ਜੋ ਜ਼ਹਿਰ ਹੈ, ਉਹ ਚੱਕ ਕੇ ਸਿੱਧਾ ਧਰਤੀ ਧਰਤੀ 'ਚ ਪਾ ਦਿੰਦੇ। ਔਰ ਧਰਤੀ ਤੋਂ ਬਾਅਦ, ਇੱਕ ਮਿੰਟ ਜੀ, ਧਰਤੀ ਦਾ ਪਾਣੀ ਗੰਧਲਾ ਹੋਣ ਕਰਕੇ, ਇੰਡਸਟਰੀਅਲ ਵੇਸਟ ਦੀ ਪੋਲਿਊਸ਼ਨ ਹੋਣ ਕਰਕੇ ਕੈਂਸਰ, ਕਾਲਾ ਪੀਲੀਆ, ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਇਹ ਜਿਹੜਾ ਮਸਲਾ, ਇਹ ਪਾਰਲੀਮੈਂਟ ਵਿੱਚ ਚੱਕਣ ਵਾਲਾ ਮਸਲਾ। ਮਾਨ ਨੂੰ ਮੈਂ ਪੁੱਛਿਆ ਨਾ ਜਿਹੜੀ ਗੱਲ ਕਿ ਤੂੰ ਦੱਸ ਕਿ ਹੁਣ ਉਹ ਦੁੱਧ ਧੋਤਾ ਹੋ ਗਿਆ, ਤੇਰੇ ਕੋਲ ਆ ਗਿਆ, ਤਾਂ ਇਹਨੂੰ ਮੈਂ ਇਹ ਪੁੱਛ ਰਿਹਾ ਵਾਂ ਕਿ ਜੋ ਤੇਰੀ ਇਨਸਲਟ ਕੀਤੀ ਇਹਨਾਂ ਨੇ, ਪ- ਤੇਰੇ ਖਿਲਾਫ ਇਨਕੁਆਇਰੀਆਂ ਕੀਤੀਆਂ, ਤੁਹਾਡੀ ਵਾਈਫ ਦੀ ਇਨਸਲਟ ਕੀਤੀ, ਕੀ ਤੁਸੀਂ ਹੁਣ ਉਹ ਸਾਰੀ ਇਨਸਲਟ ਨੂੰ ਅ, ਇੱਜ਼ਤ ਸਮਝਦੇ ਹੋ? ਇਹੀ ਤਾਂ ਦੋਨਾਂ ਪਾਰਟੀਆਂ ਵਾਸਤੇ ਸਵਾਲ ਹੈ। ਔਰ ਜਿੰਨਾ ਭਗਵੰਤ ਮਾਨ ਨੇ ਵਿਜੀਲੈਂਸ ਨੂੰ ਤੇ ਪੁਲਿਸ ਨੂੰ ਪੰਜਾਬ ਦੇ ਵਿੱਚ ਮਿਸਯੂਜ਼ ਕੀਤਾ, ਕਿਸੇ ਮਗਰਲੀ ਸਰਕਾਰ ਨੇ ਨਹੀਂ ਕੀਤਾ। ਮੇਰੇ ਖਿਆਲ ਅਮਰਿੰਦਰ ਸਿੰਘ ਤੇ ਬਾਦਲਾਂ ਨੇ ਇਹ ਕੰਮ ਨਹੀਂ ਸੀ ਕੀਤਾ ਕਿ ਵਿਜੀਲੈਂਸ ਦੇ ਰਾਹੀਂ ਬੰਦਿਆਂ ਨੂੰ ਪਾਰਟੀਆਂ ਡਿਫੈਕਟ ਕਰਾ ਕੇ ਤੇ ਆਪਣੇ ਉਮੀਦਵਾਰ ਚੱਕ ਕੇ ਲੈ ਕੇ ਆਉਣ। ਤਿਤਲੀਆਂ ਕੌਣ ਬਣਾ ਰਿਹਾ ਪੰਜਾਬ ਦੇ ਵਿੱਚ? ਭਗਵੰਤ ਬਣਾ ਰਿਹਾ। ਧੰਨਵਾਦ ਜੀ।